ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਅੱਜ ਆਪਾਂ ਪਨੀਰ ਮਲਾਈ ਕੋਫਤਾ ਦੀ ਸਬਜ਼ੀ ਰੈਸਟੋਰੈਂਟ ਸਟਾਈਲ ਘਰ ਬਣਾ ਕੇ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਾਂਗੀ ਤੇ ਜੋ ਜੋ ਸਮਾਨ ਪੈਣਾ ਉਹ ਵੀ ਦਿਖਾਉਂਗੀ ਤੇ ਬਣਾ ਕੇ ਵੀ ਦਿਖਾਉਂਗੀ, ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ।
ਹੈਗੇ ਪਿਆਜ਼ ਰਫਲੀ ਕੱਟੇ ਹੋਏ, ਥੋੜਾ ਜਿਹਾ ਲਸਣ, ਟਮਾਟਰ, ਕਾਲੀ ਮਿਰਚ, ਧਨੀਆ ਪਾਊਡਰ, ਹਰੀ ਇਲਾਇਚੀ। ਵੈਸੇ ਕਾਜੂ ਪੇਸਟ ਪੈਂਦਾ, ਕਾਜੂ ਹੀ ਪੈਂਦੇ ਨੇ ਗ੍ਰੇਵੀ 'ਚ, ਪਰ ਹਰੇਕ ਦੀ ਪਹੁੰਚ ਨਹੀਂ ਹੁੰਦੀ ਕਿ ਉਹ ਕਾਜੂ ਪਾ ਸਕੇ। ਇਸ ਕਰਕੇ ਜੇ ਕਿਸੇ ਕਾਜੂ ਨਹੀਂ ਲੈ ਸਕਦਾ ਤਾਂ ਉਹ ਕਾਜੂ ਦੀ ਜਗ੍ਹਾ ਤੇ ਮਗਜ਼ ਯੂਜ਼ ਕਰ ਸਕਦਾ ਹੈ, ਟੇਸਟ ਦਾ ਕੋਈ ਬਹੁਤਾ ਫਰਕ ਨਹੀਂ ਆਉਂਦਾ। ਹਰੀ ਇਲਾਇਚੀ ਵੀ ਪਾਵਾਂਗੇ। ਇਹ ਹੈਗੀ ਹੈ ਗ੍ਰੇਵੀ ਬਣਾਉਣ ਵਾਸਤੇ, ਕਰੀਮੀ ਟੈਕਸਚਰ ਲਿਆਉਣ ਵਾਸਤੇ ਮਲਾਈ। ਇਹ ਘਰ ਦੀ ਕੱਢੀ ਹੋਈ, ਦੁੱਧ ਤੋਂ ਲਾਹੀ ਹੋਈ ਮਲਾਈ ਹੈ। ਮਲਾਈ ਤੇ ਕਰੀਮ ਵਿੱਚ ਫਰਕ ਹੁੰਦਾ, ਪਰ ਜੋ ਟੈਕਸਚਰ ਮਲਾਈ ਨਾਲ ਆਉਂਦਾ ਉਹ ਜੇਕਰ ਤੁਸੀਂ ਕਰੀਮ ਲਿਆ ਕੇ ਪਾਉਂਦੇ ਹੋ ਉਹਦੇ ਨਾਲ ਨਹੀਂ ਆਉਂਦਾ, ਨਾ ਹੀ ਉਹ ਨਾ ਉਹ ਟੇਸਟ ਹੁੰਦਾ। ਇਸ ਕਰਕੇ ਮੈਂ ਮਲਾਈ ਵੀ ਯੂਜ਼ ਕਰ ਰਹੀ ਹਾਂ। ਤੇ ਹੁਣ ਅਸੀਂ ਸਾਰੀ ਰੈਸਪੀ ਬਣਾਉਣ ਵਾਸਤੇ ਤੁਹਾਨੂੰ ਦਿਖਾਉਂਦੇ ਹਾਂ। ਮੈਂ ਪਨੀਰ ਤਾਂ ਮੇਰਾ ਘਰ ਦਾ ਕੱਢਿਆ ਹੋਣ ਕਰਕੇ ਥੋੜਾ ਇਸ ਤਰ੍ਹਾਂ ਦਾ ਹੀ ਹੈ। ਇਹਨੂੰ ਜੇਕਰ ਤੁਸੀਂ ਬਾਜ਼ਾਰ ਤੋਂ ਪਨੀਰ ਲੈ ਕੇ ਆਉਂਦੇ ਹੋ ਤਾਂ ਤੁਸੀਂ ਉਹਨੂੰ ਕੱਦੂਕਸ਼ ਕਰਨਾ, ਕਿਉਂਕਿ ਜ਼ਿਆਦਾ ਮਸਲਨ ਨਾਲੋਂ ਤੁਸੀਂ ਕੱਦੂ, ਆਪਾਂ ਬਿਲਕੁਲ ਕਰੀਮੀ ਟੈਕਸਚਰ ਲੈ ਕੇ ਆਉਣਾ, ਇਸ ਕਰਕੇ ਕੱਦੂਕਸ਼ ਕਰਿਓ। ਪਰ ਮੇਰਾ ਦੂਸਰਾ ਪਨੀਰ ਹੈ, ਮੈਂ ਕੱਦੂਕਸ਼ ਨਹੀਂ ਕਰੂੰਗੀ, ਘਰੇ ਕੱਢਿਆ। ਮੈਂ ਆਲੂ ਨੂੰ ਬਿਲਕੁਲ ਥੋੜਾ ਹੀ ਆਲੂ ਪਾਉਣਾ, ਸਿਰਫ ਬਾਈਂਡਿੰਗ ਵਾਸਤੇ। ਇਹਨੂੰ ਮੈਂ ਕੱਦੂਕਸ਼ ਕਰ ਲੂੰਗੀ। ਉਬਲਿਆ ਹੋਇਆ ਆਲੂ ਹੈ ਇਹ। ਆਲੂ ਆਪਾਂ ਕੱਦੂਕਸ ਕਰ ਲਿਆ ਤੇ ਇਹਦੇ ਵਿੱਚ ਆਪਾਂ ਪਨੀਰ ਮਿਲਾਵਾਂਗੇ। ਥੋੜੀ ਜਿਹੀ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਨਮਕ ਪਾਵਾਂਗੇ ਥੋੜਾ ਜਿਹਾ। ਬੰਦ ਕਰ ਲਾ ਦੋ ਮਿੰਟ। ਅਕੋਰਡਿੰਗ ਆਪਾਂ ਥੋੜਾ ਜਿਹਾ ਨਮਕ ਵੀ ਪਾਵਾਂਗੇ ਇਹਦੇ ਵਿੱਚ।
ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਸਲਣਾ। ਮਸਲ ਕੇ ਆਪਾਂ ਬਿਲਕੁਲ ਮੱਖਣ ਵਰਗਾ ਬਣਾ ਲੈਣਾ। ਜਿੰਨਾ ਤੁਸੀਂ ਮਸਲੋਗੇ ਉਨਾ ਹੀ ਇਹ ਜ਼ਿਆਦਾ ਅੱਛੇ ਕੋਫਤੇ ਬਣਨਗੇ। ਜੇਕਰ ਤੁਸੀਂ ਮਾਲਿਸ਼ ਇਹਦੀ ਨਹੀਂ ਕਰੋਗੇ, ਮਲੋਗੇ ਨਹੀਂ, ਤਾਂ ਤੁਹਾਡੇ ਕੋਫਤੇ ਫਟਣਗੇ। ਇਹ ਦੇਖੋ ਹੁਣ ਨਾ ਆਪਣਾ ਇਸ ਤਰ੍ਹਾਂ ਦਾ ਹੋ ਗਿਆ, ਕੱਲਾ ਪਨੀਰ ਤੇ ਆਲੂ ਫੈਂਟੇ ਆਪਾਂ। ਤੇ ਹੁਣ ਇਹਦੇ ਵਿੱਚ ਬਾਈਂਡਿੰਗ ਵਾਸਤੇ ਆਪਾਂ ਪਾਵਾਂਗੇ ਕੌਰਨਫਲੋਰ, ਕਿਉਂਕਿ ਇਹਦੇ ਨਾਲ ਆਪਾਂ ਬਾਈਂਡਿੰਗ ਵਾਸਤੇ ਹੀ ਪਾਉਣਾ। ਦੋ ਚਮਚੇ ਪਾਵਾਂਗੀ ਮੈਂ, ਇਸ ਤੋਂ ਜ਼ਿਆਦਾ ਨਹੀਂ। ਹੁਣ ਇਹਨੂੰ ਵੀ ਮਸਲੂੰਗੀ ਚੰਗੀ ਤਰੀਕੇ ਨਾਲ। ਤੇ ਆ ਆਪਾਂ ਜੇਕਰ ਤੁਹਾਡੇ ਕੋਲ ਢਾਈ ਸੌ ਗ੍ਰਾਮ ਇਹ ਮਟੀਰੀਅਲ ਹੈ ਤਾਂ ਤੁਸੀਂ ਇੱਕ ਪਿੰਚੀ ਕਾ ਦਾ ਪਾਉਣਾ ਹੈ ਬੇਕਿੰਗ ਪਾਊਡਰ ਆ, ਇੱਕ ਚਮਚਾ, ਇੱਕ ਚਮਚਾ ਭਰ ਕੇ ਨਹੀਂ, ਇੱਕ ਪਿੰਚ, ਇੱਕ ਪਿੰਚ ਪਾਉਣਾ। ਆ ਦੇਖੋ ਮੈਂ ਪਾਉਣ ਲੱਗਿਆ। ਇਹਦੇ ਨਾਲ ਨਾ ਥੋੜਾ ਫਲਫੀ ਤੇ ਸੌਫਟਨੈਸ ਜ਼ਿਆਦਾ ਆਊਗੀ। ਇਹਨੂੰ ਫਿਰ ਤੋਂ ਮੈਂ ਆਪਾਂ ਇਹਦੀ ਰਗੜਾਈ ਕਰਨੀ ਆ ਬਸ। ਚੰਗਾ, ਇਹ ਹੁਣ ਆਪਾਂ ਇਸ ਤਰ੍ਹਾਂ ਦਾ ਬਣਾ ਲਿਆ। ਹੁਣ ਆਪਾਂ ਇਹਦੇ ਬਣਾਵਾਂਗੇ ਗੋਲ ਗੋਲ ਗੱਪੇ, ਕੋਫਤੇ। ਹੁਣ ਆਪਾਂ ਇਹਦੇ ਬਣਾਵਾਂਗੇ ਕੋਫਤੇ, ਠੀਕ ਹੈ? ਤੇ ਕੋਫਤੇ ਬਣਾ ਕੇ ਤੁਹਾਨੂੰ ਦਿਖਾਉਣੇ ਆ। ਇਹਦੇ ਵਿੱਚ ਮੈਂ ਪਹਿਲਾਂ ਦੋ ਚਮਚੇ ਪਾਏ ਸੀਗੇ ਕੌਰਨਫਲੋਰ ਦੇ, ਪਰ ਹੁਣ ਮੈਨੂੰ ਥੋੜਾ ਜਿਹਾ ਠੀਕ ਨਹੀਂ ਸੀ ਲੱਗਦਾ, ਪਤਲਾ ਲੱਗਦਾ ਸੀ, ਬਾਈਂਡਿੰਗ ਸਹੀ ਨਹੀਂ ਸੀ ਹੋ ਰਹੀ, ਇਸ ਕਰਕੇ ਇੱਕ ਚਮਚਾ ਹੋਰ ਪਾਇਆ। ਤੇ ਉਸ ਤੋਂ ਬਾਅਦ ਚੰਗੀ ਇਹਦੀ ਮਾਲਿਸ਼ ਫਿਰ ਕੀਤੀ ਹੈ। ਹੁਣ ਆਪਾਂ ਕੋਫਤੇ ਬਣਾਵਾਂਗੇ, ਠੀਕ ਹੈ? ਹੱਥ ਧੋ ਲਾਂ। ਦੇਖੀ, ਆਪਾਂ ਹੁਣ ਕੋਫਤੇ ਬਣਾਉਣ ਲੱਗੇ ਆ। ਇਹਦੇ ਉੱਤੇ ਨਾ ਥੋੜਾ ਜਿਹਾ ਡਸਟ ਕਰ ਲਾਂਗੇ ਕੌਰਨ ਫਲੋਰ ਨਾਲ, ਤਾਂ ਕਿ ਇਹਦੇ ਸਾਰੇ ਪਾਸੇ ਲੱਗ ਜੇ।
ਹੁਣ ਇਹਨੂੰ ਨਾ ਐਵੇਂ ਕੱਟ ਲਾਂਗੇ, ਜਿੰਨੇ ਜਿੱਡੇ ਕੁ ਤੁਸੀਂ ਬਣਾਉਣੇ ਆ ਓਡੇ ਓਡੇ ਕੁ ਐਵੇਂ ਪੀਸ ਕੱਟ ਲਓ। ਹੁਣ ਇਹਨੂੰ ਆਪਾਂ ਐਵੇਂ ਕਰਕੇ ਵਿੱਚ ਭਰਾਂਗੇ ਕਿਸ਼ਮਿਸ਼। ਕਿੱਥੇ ਰੱਖਤੀ ਹੈਂ? ਸਾਡੇ ਬੱਚੇ ਕਾਜੂ ਵਗੈਰਾ ਕੁਛ ਹੋਰ ਖਾਂਦੇ ਨਹੀਂ, ਇਸ ਕਰਕੇ ਅਸੀਂ ਨਾ ਕਿਸ਼ਮਿਸ਼ ਹੀ ਭਰਾਂਗੇ। ਤੁਸੀਂ ਰੱਖਣੇ ਨੇ ਇਹਨੂੰ ਨਾ ਆਪਾਂ
ਰੁਕ ਰੁਕ ਰੁਕ, ਇੱਕ ਮਿੰਟ। ਚੱਲ ਠੀਕ, ਚੱਲ ਪਿਆ, ਚੱਲੀ ਜਾਂਦਾ।
ਰੱਖਣੇ ਨੇ ਇਹ, ਉਹ ਤੁਸੀਂ ਥੋੜਾ ਪਹਿਲਾਂ ਡਸਟ ਕਰ ਲਓ ਤਾਂ ਕਿ ਇਹ ਪਲੇਟ ਨਾਲ ਨਾ ਚੁੰਬੜਨ।
ਕਾਰਨ ਕਾਰਨ ਫਲੋਰ ਲਾ ਲਾ ਥੋੜਾ ਜਿਹਾ।
ਕਾਰਨ ਫਲੋਰ ਨੂੰ ਨਾ ਥੋੜਾ ਡਸਟ ਕਰ ਲਓ ਉਹਦੇ ਉੱਤੇ। ਇਹਦੇ ਵਿੱਚ ਆਪਾਂ ਕਿਸ਼ਮਿਸ਼ ਭਰ ਰਹੀ ਹਾਂ ਮੈਂ, ਕਿਉਂਕਿ ਸਾਡੇ ਬੱਚੇ ਹੋਰ ਡਰਾਈ ਫਰੂਟ ਵਿੱਚ ਭਰਿਆ ਹੋਇਆ ਨਹੀਂ ਖਾਂਦੇ। ਇਹ ਤੁਸੀਂ ਆਪਦੀ ਮਰਜ਼ੀ ਹੈ, ਭਰਨਾ ਭਰ ਸਕਦੇ ਹੋ, ਨਹੀਂ ਤਾਂ ਐਂ ਬਣਾ ਲਓ, ਔਰ ਪਰ ਤੁਹਾਡਾ ਸਹੀ ਬਣਨਾ ਚਾਹੀਦਾ। ਦੋਨਾਂ ਹਥੇਲੀਆਂ ਦੇ ਵਿੱਚ ਬਣ ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ।
ਇਹ ਮੈਂ ਹੁਣ ਇੱਕ ਕੋਫਤਾ ਬਣਾ ਕੇ ਪਹਿਲਾਂ ਮੈਂ ਪਾ ਕੇ ਦੇਖਿਆ ਕਿ ਇਹ ਫਟ ਤਾਂ ਨਹੀਂ ਰਿਹਾ। ਜੇਕਰ ਤੁਹਾਡਾ ਸਹੀ ਟੈਕਸਚਰ ਪੂਰੇ ਤੌਰ 'ਤੇ ਜੋ ਪਨੀਰ ਮਸਲ ਕੇ ਆਪਾਂ ਬਣਾਇਆ ਸੀ ਉਹ ਨਹੀਂ ਬਣਦਾ, ਤਾਂ ਤੁਹਾਡੇ ਕੋਫਤੇ ਫਟਣਗੇ, ਫਿਰ ਤੁਹਾਨੂੰ ਹੋਰ ਮਿਹਨਤ ਕਰਨੀ ਪਊਗੀ। ਇਹ ਹੁਣ ਮੇਰਾ ਸਹੀ ਬਣ ਗਿਆ ਸੀ, ਮੈਂ ਦੂਸਰੇ ਪਾਉਣ ਲੱਗੀ ਹਾਂ। ਅਤੇ ਹੁਣ ਮੈਂ ਸਾਰੇ ਕੋਫਤੇ ਪਾ ਰਹੀ ਹਾਂ, ਪਾ ਪਾਤੇ, ਪਰ ਇਹਨਾਂ ਨੂੰ ਜਲਦੀ ਜਲਦੀ ਤੁਸੀਂ ਹਿਲਾਉਣਾ ਨਹੀਂ, ਇੱਕ ਅੱਧਾ ਮਿੰਟ ਐਸੇ ਤਰ੍ਹਾਂ ਰਹਿਣ ਦਿਓ ਕਿਉਂਕਿ ਸੋਫਟ ਜਿਹੇ ਹੁੰਦੇ ਨੇ। ਹੁਣ ਇਹਨਾਂ ਨੂੰ ਆਹ ਦੇਖੋ, ਹੁਣ ਥੋੜ੍ਹੇ ਜਿਹੇ ਇਹ ਬਰਾਊਨ ਜਿਹੇ ਨੀਚੋਂ ਹੋਣ ਲੱਗ ਗਏ। ਹੁਣ ਮੈਂ ਇਹਨੂੰ ਹਲਕੇ ਜਿਹੇ ਹੱਥ ਨਾਲ ਹਿਲਾ ਰਹੀ ਹਾਂ। ਤੁਸੀਂ ਵੀ ਇਸ ਤਰ੍ਹਾਂ ਹਲਕੇ ਹੱਥ ਨਾਲ ਹਿਲਾਉਣਾ, ਜੇ ਤੁਸੀਂ ਜ਼ਿਆਦਾ ਹੀ ਕੜਛਾ ਫੇਰ ਤਾਂ ਫੇਰ ਪੱਕ ਗਏ ਸੀ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਸਾਰੇ ਕੋਫਤੇ ਮੇਰੇ ਰੈਡੀ ਹੋ ਗਏ।
ਮੈਂ ਉਸੇ ਕੜਾਹੀ ਨੂੰ ਦੁਬਾਰਾ ਤੋਂ ਯੂਜ਼ ਕਰ ਰਹੀ ਹਾਂ ਗ੍ਰੇਵੀ ਬਣਾਉਣ ਵਾਸਤੇ। ਮੈਂ ਜਿਹੜਾ ਤੇਲ ਕੋਫਤੇ ਬਣਾਉਣ ਲਈ
ਬੰਦ ਕਰ। ਆਪਾਂ ਇੱਥੇ ਆਪਾਂ ਪਾਉਣਾ ਵੀ ਕਾਲੀ ਮਿਰਚ ਪਾ ਦੂੰਗੀ ਮੈਂ, ਮੇਰੇ ਕੋਲ ਤੇਜ਼ ਪੱਤਾ ਅੱਜ ਹੈ ਨਹੀਂ। ਇਹਦੇ ਵਿੱਚ ਤੇਜ਼ ਪੱਤਾ, ਕਾਲੀ ਮਿਰਚ ਅਤੇ ਜੀਰਾ ਬਿਲਕੁਲ ਥੋੜ੍ਹਾ ਯੂਜ਼ ਕਰਨਾ ਆਪਾਂ, ਕਿਉਂਕਿ ਜੇ ਤੁਸੀਂ ਜ਼ਿਆਦਾ ਜੀਰਾ ਪਾਉਂਗੇ ਤਾਂ ਤੁਹਾਡੀ ਗ੍ਰੇਵੀ ਕਾਲੀ ਹੋ ਜਾਊਗੀ। ਆਪਾਂ ਉਹਦਾ ਕਾਲੀ ਨਹੀਂ ਕਰਨਾ, ਸਹੀ ਰੰਗਤ ਦੇਣੀ ਹੈ, ਇਸ ਕਰਕੇ ਜੀਰਾ ਬਿਲਕੁਲ ਘੱਟ ਪਾਇਆ। ਇਹਨਾਂ ਨੂੰ ਥੋੜ੍ਹਾ ਹਲਕਾ ਜਿਹਾ ਹੋ ਲੈਣ ਦਿਓ। ਅਤੇ ਛੋਟੀ ਇਲਾਇਚੀ ਪਾਵਾਂਗੇ ਆਪਾਂ ਇਹਦੇ ਵਿੱਚ, ਥੋੜ੍ਹੀ ਕੁੱਟ ਲਈਏ ਇਹਨਾਂ ਨੂੰ। ਇਹਨਾਂ ਦੇ ਨਾ ਇਸ ਤਰ੍ਹਾਂ ਮੂੰਹ ਜਿਹੇ ਖੋਲ੍ਹ ਕੇ ਦਾਣੇ ਕੱਢ ਕੇ ਪਾਵਾਂਗੇ। ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼ ਆ ਕੱਟੇ ਹੋਏ, ਜਿਹੜੇ ਆਪਣੇ ਪਿਆਜ਼ ਨੇ, ਵਿੱਚ ਹੀ ਲਸਣ ਪਾ ਦਾਂਗੇ ਇਹਦੇ। ਇਹ ਗ੍ਰੇਵੀ ਬਣਾਵਾਂਗੇ ਆਪਾਂ। ਚਾਰ ਪੰਜ ਆਪਾਂ ਹਰੀਆਂ ਇਲਾਇਚੀਆਂ ਪਾਈਆਂ ਇਹਦੇ ਵਿੱਚ। ਮੈਂ ਜ਼ਿਆਦਾ ਉਹਦੇ ਵਿੱਚ ਦਾਣੇ ਕੱਢ ਕੇ ਪਾਤੇ ਆ ਇਲਾਇਚੀਆਂ ਦੇ। ਚੱਲ ਬੋਲ, ਰੈਡੀ ਕਰ ਦਿਆ ਕਰ।
ਹੂੰ।
ਆਹ ਹੁਣ ਆਪਣੇ ਪਿਆਜ਼ ਕੁਛ ਇਸ ਤਰ੍ਹਾਂ ਦੇ ਹੋ ਗਏ, ਆਪਾਂ ਬਹੁਤੇ ਨਹੀਂ ਭੁੰਨਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ, ਇਹਨਾਂ ਨੂੰ ਵੀ ਥੋੜ੍ਹਾ ਚਿਰ ਭੁੰਨ ਲੈਂਦੇ ਹਾਂ ਆਪਾਂ। ਜਿਹੜੇ ਟਮਾ ਪਿਆਜ਼ ਨੇ ਨਾ, ਇਹਨਾਂ ਨੂੰ ਗੁਲਾਬੀ ਹੋਣ ਤੱਕ ਨਹੀਂ ਭੁੰਨਣਾ। ਬਸ ਜਦੋਂ ਮਾੜਾ ਜਿਹਾ ਥੋੜ੍ਹਾ ਜਿਹਾ ਆਪਾਂ ਨੂੰ ਲੱਗੂਗਾ ਵੀ ਇਹਨਾਂ ਦੀਆਂ ਕਿਨਾਰੀਆਂ ਜਿਹੀਆਂ ਗੁਲਾਬੀ ਹੋਣ ਲੱਗ ਗਈਆਂ, ਉਦੋਂ ਆਪਾਂ ਬੰਦ ਕਰਨਾ, ਕਿ ਉਹਦਾ ਬਰਾਊਨ ਜਿਹਾ ਹੋ ਜਾਊਗਾ, ਵੀ ਕਰੀਮੀ ਕਰੀਮੀ ਜਿਹਾ ਅਤੇ ਸੋਫਟ ਜਿਹਾ ਨਹੀਂ ਬਣੂਗਾ। ਨਮਕ ਪਾਈ। ਹੁਣ ਇਹਦੇ ਵਿੱਚ ਆਪਾਂ ਨਾ ਨਮਕ ਪਾ ਦਿੰਦੇ ਹਾਂ, ਜਿੰਨਾ ਕੁ ਤੁਹਾਡੇ ਆਪਦੇ ਹਿਸਾਬ ਨਾਲ ਵੀ ਤੁਸੀਂ ਜਿੰਨਾ ਕੁ ਖਾਂਦੇ ਹੋ ਉਨਾ ਕੁ ਨਮਕ ਪਾ ਦਿਓ। ਮੈਂ ਆਪਦੇ ਹਿਸਾਬ ਨਾਲ ਪਾ ਲਿਆ, ਕਿਉਂਕਿ ਉਹਦੇ ਨਾਲ ਟਮਾਟਰ ਜਲਦੀ ਗਲ ਜਾਣਗੇ, ਨਾਲੇ ਪੱਕ ਜਾਣਗੇ। ਇਹ ਮਗਜ਼ ਲਏ ਨੇ ਮੈਂ, ਕਿਉਂਕਿ ਮੈਂ ਜੇਕਰ ਤਾਂ ਮਗਜ਼ ਲਏ ਨੇ ਵੀ ਹਰੇਕ ਬੰਦਾ ਕਾਜੂ ਨਹੀਂ ਪਾ ਸਕਦਾ, ਤਾਂ ਤੁਸੀਂ ਮਗਜ਼ ਵੀ ਪਾ ਸਕਦੇ ਹੋ। ਇਹ ਆਪਾਂ ਕਾਜੂ ਵੀ ਪਾਵਾਂਗੇ ਇਹਦੇ ਵਿੱਚ।
ਗ੍ਰੇਵੀ ਨੂੰ ਰਿਚ ਕਰਨ ਵਾਸਤੇ। ਮੰਨ ਲਓ ਤੁਹਾਡੇ ਕਿਸੇ ਗੈਸਟ ਨੇ ਆਉਣਾ, ਤਾਂ ਤੁਸੀਂ ਇਸ ਤਰ੍ਹਾਂ ਗ੍ਰੇਵੀ ਨੂੰ ਰੈਡੀ ਕਰਕੇ ਰੱਖ ਲਓ, ਬਾਕੀ ਦਾ ਪ੍ਰੋਸੈਸ ਤੇ ਆਪਣੇ ਕੋਫਤੇ ਵੀ ਬਣਾ ਕੇ ਰੱਖ ਲਓ। ਤੁਹਾਨੂੰ ਬਹੁਤਾ ਰਸੋਈ 'ਚ ਜਾਣ ਦੀ ਲੋੜ ਨਹੀਂ ਫਿਰ। ਬਸ ਜਦੋਂ ਪਰੋਸਣਾ ਉਦੋਂ ਵਿੱਚ ਕੋਫਤੇ ਪਾਓ ਗ੍ਰੇਵੀ ਦੇ ਤੇ ਚਲੋ ਲਾਓ ਡਾਈਨਿੰਗ ਟੇਬਲ 'ਤੇ। ਵਿਹਲੇ ਸਮੇਂ ਦੇ ਵਿੱਚ ਇਹੋ ਜਿਹਾ ਕੁਛ ਕਰਕੇ ਰੱਖ ਲਓ, ਤੁਹਾਨੂੰ ਬਾਹਲੀ ਭੱਜ ਦੌੜ ਕਰਨ ਦੀ ਫਿਰ ਜ਼ਰੂਰਤ ਨਹੀਂ ਪਊਗੀ। ਇਹਨੂੰ ਨਾ ਮੈਂ ਮਲਾਈ ਨੂੰ ਥੋੜ੍ਹਾ ਜਿਹਾ ਇਹਦੀ ਨਾ ਫੈਂਟ ਜੇ ਲਊਂਗੀ ਐਵੇਂ, ਤਾਂ ਕਿ ਇਹ ਇਹਦੇ ਵਿੱਚ ਜਿਹੜੀ ਕੋਈ ਛਿੱਡੀਆਂ ਜਿਹੀਆਂ ਜਿਵੇਂ ਬਣ ਜਾਂਦੀਆਂ ਮਲਾਈ 'ਚ, ਉਹ ਇਸ ਤਰ੍ਹਾਂ ਫੈਂਟੀਆਂ ਜਾਣਗੀਆਂ। ਸਮੂਥ ਜਿਹੀ ਕਰ ਲੂੰਗੀ। ਆਪਾਂ ਇਸ ਸਟੇਜ 'ਤੇ ਇਹਨਾਂ ਨੂੰ ਬਿਲਕੁਲ, ਜਿਹੜੇ ਪਿਆਜ਼ ਨੇ ਇਹਨਾਂ ਨੂੰ ਬਿਲਕੁਲ ਗੁਲਾਬੀ ਨਹੀਂ ਕਰਨਾ। ਥੋੜ੍ਹੀ ਥੋੜ੍ਹੀ ਕਿਨਾਰੀ ਜਦੋਂ ਪਿੰਕ ਜਿਹੀ ਹੋਣ ਲੱਗ ਜੇ ਤਾਂ ਤੁਸੀਂ ਸਮਝ ਲਓ ਵੀ ਹੁਣ ਸਾਡੀ ਗ੍ਰੇਵੀ ਲਈ ਇਹ ਠੀਕ ਹੈ। ਬਿਲਕੁਲ ਪਿੰਕ ਐ ਬਰਾਊਨ ਨਹੀਂ ਕਰਨਾ। ਹਲਦੀ ਬਿਲਕੁਲ ਘੱਟ ਪਾਉਣੀ ਹੈ, ਜ਼ਿਆਦਾ ਪਾਈ ਤਾਂ ਹਲਦੀ ਨੇ ਆਪਦਾ ਰੰਗਤ ਦੇਣੀ ਹੈ, ਇਸ ਕਰਕੇ ਹਲਦੀ ਨੂੰ ਬਹੁਤ ਘੱਟ ਪਾਉਣਾ। ਆਪਦੀ ਮਰਜ਼ੀ ਜਿੰਨਾ ਕੁ ਤੁਸੀਂ ਮਤਲਬ ਖਾਂਦੇ ਆ। ਮੈਂ ਧਨੀਆ ਪਾਊਡਰ ਪਾਉਂਗੀ ਇੱਕ ਚਮਚਾ, ਕਾਲੀ ਮਿਰਚ, ਕਾਲੀ ਮਿਰਚ ਥੋੜ੍ਹੀ ਜਿਹੀ ਅਸੀਂ ਜ਼ਿਆਦਾ ਖਾਂਦੇ ਹਾਂ, ਅਤੇ ਥੋੜ੍ਹਾ ਰੈੱਡ ਚਿੱਲੀ ਪਾਊਡਰ ਥੋੜ੍ਹਾ ਜਿਹਾ ਪਾਉਂਗੀ, ਆਪਦੇ ਸਵਾਦ ਦੇ ਅਕੋਰਡਿੰਗ ਜੇ ਪਾ ਲਓ। ਅਤੇ ਇਹਨਾਂ ਨੂੰ ਹੁਣ ਆਪਾਂ ਭੁੰਨ ਲਾਂਗੇ। ਤੁਹਾਡਾ ਡਰਾਈ ਫਰੂਟ ਵੀ ਵਿੱਚ ਹੀ ਭੁੱਜ ਜੂਗਾ, ਮਸਾਲੇ, ਪਿਆਜ਼ ਵੀ। ਅਤੇ ਬਸ ਇਹਨਾਂ ਨੂੰ ਥੋੜ੍ਹਾ ਜਿਹਾ ਚਿਰ ਭੁੰਨ ਕੇ ਫਿਰ ਮੈਂ ਇੱਕ ਪਲੇਟ 'ਚ ਕੱਢ ਕੇ ਇਹਨਾਂ ਨੂੰ ਠੰਡਾ ਕਰੂੰਗੀ। ਠੰਡਾ ਕਰਕੇ ਫਿਰ ਉਸ ਤੋਂ ਬਾਅਦ ਮੈਂ ਪੀਸ ਲੂੰਗੀ ਇਹਨਾਂ ਨੂੰ। ਹੁਣ ਆਪਾਂ ਆਪਣੇ ਪਿਆਜ਼ ਵੀ ਹੋ ਗਏ, ਟਮਾਟਰ ਵੀ ਗਲ ਗਏ ਅਤੇ ਨਮਕ ਮਿਰਚ ਜਿੰਨਾ ਕੁ ਮੈਨੂੰ ਜ਼ਰੂਰਤ ਸੀ ਉਨਾ ਕੁ ਮੈਂ ਪਾ ਲਿਆ। ਇਹਨੂੰ ਹੁਣ ਮੈਂ ਇੱਕ ਪਲੇਟ 'ਚ ਕੱਢ ਲੂੰਗੀ, ਫਿਰ ਥੋੜ੍ਹਾ ਠੰਡਾ ਹੋਣ ਵਾਸਤੇ ਰੱਖੂੰਗੀ। ਆਪਾਂ ਹੁਣ ਇਹ ਹੁਣ ਆਪਾਂ ਇਸ ਪਲੇਟ 'ਚ ਕੱਢ ਲਾਂਗੇ।
ਨਹੀਂ। ਦਿਖਾ।
ਰੈਡੀ।
ਓਕੇ।
ਆ ਹੁਣ ਆਪਾਂ ਨਾ ਵੀ ਜਿਹੜੀ ਆਪਾਂ ਕਰ ਲਈ ਨਾ ਗ੍ਰੇਵੀ, ਉਹਨੂੰ ਛਾਣ ਛੂਣ ਲਿਆ। ਆਪਾਂ ਇਹਦੇ ਵਿੱਚ ਕੜਾਹੀ 'ਚ ਫਿਰ ਤੋਂ ਟਰਾਂਸਫਰ ਕਰ ਰਹੇ ਹਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਕਰੀਮੀ ਬਣਾਉਣ ਵਾਸਤੇ। ਬਾਕੀ ਦਾ ਪ੍ਰੋਸੈਸ ਜਿਹੜਾ ਰਹਿ ਗਿਆ ਉਹ ਕਰਦੇ ਹਾਂ। ਹੁਣ ਆਪਾਂ ਨੂੰ ਕੜਛੀ ਦੀ ਜ਼ਰੂਰਤ ਪੈਣੀ ਸੀ ਨਾ। ਹੁਣ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਮਲਾਈ। ਹੁਣ ਇਸ ਸਟੇਜ 'ਤੇ ਆਪਾਂ ਨਾ ਇਹਨੂੰ ਕੁਛ ਟਾਈਮ ਇੱਕ ਦੋ ਮਿੰਟ ਪਕਾ ਲਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਲਾਈ। ਇਹਨੂੰ ਆਪਾਂ ਕਰੀਮੀ ਬਣਾਉਣ ਵਾਸਤੇ ਮਲਾਈ ਪਾਉਣੀ ਬਹੁਤ ਜ਼ਰੂਰੀ ਹੈ। ਜਿੰਨੀ ਕੁ ਗ੍ਰੇਵੀ ਬਣਾਉਣੀ ਹੈ ਨਾ, ਇਹ ਜ਼ਿਆਦਾ ਦੇਖੋ ਇਹ ਜ਼ਿਆਦਾ ਥਿੱਕ ਹੈ, ਤਾਂ ਜਿੰਨੀ ਕੁ ਆਪਾਂ ਗ੍ਰੇਵੀ ਬਣਾਉਣੀ ਉਨਾ ਕੁ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਇਹ ਸੱਤ ਅੱਠ ਲੋਕਾਂ ਵਾਸਤੇ ਬਹੁਤ ਸਫੀਸ਼ੀਐਂਟ ਹੈ। ਹਾਲੇ ਮੈਂ ਥੋੜ੍ਹੀ ਜਿਹੀ ਹੋਰ ਕਰੂੰਗੀ, ਕਿਉਂਕਿ ਕੁਛ ਨਾ ਕੁਛ ਕੋਫਤੇ ਜਿਹੜੇ ਆਪਾਂ ਵਿੱਚ ਪਾਵਾਂਗੇ ਉਹ ਵੀ ਗ੍ਰੇਵੀ ਪੀਣਗੇ। ਚਲ ਇਹਨੂੰ ਹੁਣ ਪੰਜ ਮਿੰਟ ਮੈਂ ਹੋਰ ਪਕਾਉਂਗੀ ਜਿਹੜੀ ਮੈਂ ਪਾਣੀ ਪਾਇਆ। ਆਪਾਂ ਹੁਣ ਥੋੜ੍ਹੀ ਜਿਹੀ ਇਹਨੂੰ ਰੰਗਤ ਦੇਣੀ ਹੈ, ਇਸ ਕਰਕੇ ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਇਹਨੂੰ ਗਰਮ ਹੋਣ ਦਾਂਗੇ।
ਘਿਓ ਹੁਣ ਆਪਣਾ ਗਰਮ ਹੋ ਗਿਆ। ਥੋੜ੍ਹੀ ਜਿਹੀ ਰੰਗਤ ਦੇਵਣ ਦੇਣੀ ਹੈ ਇਹਨੂੰ ਆਪਾਂ, ਬਸ ਇੰਨੀ ਕੁ ਲਾਲ ਮਿਰਚ ਪਾਵਾਂਗੇ। ਇਹਦੇ ਵਿੱਚ ਗਰੇਵੀ ਆਪਣੀ ਰੈਡੀ ਹੋ ਚੁੱਕੀ ਹੈ। ਇਸ ਤਰ੍ਹਾਂ ਅੱਛੀ ਲੱਗਦੀ ਹੈ। ਮੰਨ ਲਓ ਤੁਹਾਡੇ ਕੋਈ ਮਹਿਮਾਨ ਆਉਂਦੇ ਨੇਗੇ, ਆਉਣਾ ਹੈ ਕਿਸੇ ਨੇ, ਫੋਨ ਆ ਗਿਆ, ਤਾਂ ਤੁਸੀਂ ਆਹ ਕੋਫਤੇ ਕੋਫਤੇ ਤੇ ਗਰੇਵੀ ਰੈਡੀ ਕਰਕੇ ਰੱਖ ਲਓ, ਬਸ ਫਿਰ ਨਾਲ ਦੀ ਨਾਲ ਪਰੋਸ ਦਿਓ, ਫੁਲਕੇ ਬਣਾਓ ਤੇ ਚਲੋ। ਆ ਕੋਫਤੇ ਪਾਤੇ, ਬਸ ਇਹਨੂੰ ਨਾ ਬਿਲਕੁਲ ਹਲਕੇ ਹੱਥ ਨਾਲ ਹਿਲਾਉਣਾ। ਬਸ ਇੱਕ ਮਿੰਟ ਇਹਨੂੰ ਮਾੜਾ ਜਿਹਾ ਸੇਕ ਲਵਾ ਦਾਂਗੇ ਤਾਂ ਕਿ ਇਹਨਾਂ ਵਿੱਚ ਜਿਹੜੀ ਗਰੇਵੀ ਆ ਉਹ ਥੋੜ੍ਹਾ ਰਸ ਜੇ। ਬਾਕੀ ਫਿਰ ਤੁਹਾਨੂੰ ਦਿਖਾਉਂਦੇ ਆ। ਇਹ ਹੁਣ ਆਪਣੇ ਨਾ ਬਸ ਮੈਂ ਦੋ ਕੁ ਮਿੰਟ ਇਹਨਾਂ ਨੂੰ ਕੋਫਤਿਆਂ ਨੂੰ ਗਰੇਵੀ 'ਚ ਪਾ ਕੇ ਲਵਾਤੇ ਆ। ਹੁਣ ਆਪਾਂ ਬਸ ਇਹ ਖਾਣ ਲਈ ਸਬਜ਼ੀ ਆਪਣੀ ਰੈਡੀ ਹੋ ਗਈ ਹੈ। ਇਹ ਹੁਣ ਆਪਣੀ ਕੋਫਤਿਆਂ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਹੁਣ ਸਾਡੇ ਦੋ ਬੱਬਰ ਸ਼ੇਰ ਝਾਕ ਰਹੇ ਨੇ ਕਿ ਵੀ ਕਦੋਂ ਸਾਨੂੰ ਖਵਾਉਣਗੇ। ਉਹ ਉਹਨਾਂ ਨੂੰ ਅਸੀਂ ਹੁਣ ਪਰੌਂਠੇ ਨਾਲ ਖਵਾਵਾਂਗੇ। ਇਹ ਤੁਸੀਂ ਰੋਟੀ ਨਾਲ ਖਾਓ ਚਾਹੇ ਪਰੌਂਠੇ ਨਾਲ ਖਾਓ, ਤੁਹਾਡੀ ਇੱਛਾ ਹੈ। ਅਤੇ ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਿਓ, ਖਾ ਕੇ ਦੇਖ ਦੇਖਣਾ ਵੀ ਹੈ, ਸਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਅਤੇ ਕਮੈਂਟ ਵੀ ਕਰਨਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਸਬਜ਼ੀ ਮੇਰੀ ਲੱਗੀ। ਜੇ ਚੰਗੀ ਲੱਗੀ ਤਾਂ ਵੀ ਸ ਦੱਸਣਾ, ਜੇ ਨਹੀਂ ਤਾਂ ਤਾਂ ਵੀ ਦੱਸਣਾ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਵੀ ਦੱਸਿਓ।